ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੇਂ ਛਿਦਰ ਸਰਵਹਿ ਪਵਿੱਤਰਾ।
ਨਵੇ ਛਿਦਰ ਸਰਵਹਿ, ਇੱਥੇ ਵਿਸਰਾਮ ਹੈ। ਨਵੇ ਛਿਦਰ ਸਰਵਹਿ ਅਪਵਿੱਤਰਾ।
ਬੋ-
ਸਰਵਹਿਤ
ਹਾਂਜੀ।
ਬੋਲ ਹਰ ਨਾਮ ਪਵਿੱਤਰ ਸਭ ਕੀਤਾ।
ਹਮ।
ਜੇ ਹਰ ਸੁ ਪ੍ਰਸੰਨ ਹੋਵੈ ਮੇਰਾ ਸੁਆਮੀ, ਹਰ ਸਿਮਰਤ ਮਲ ਲਹਿ ਜਾਵੈ ਜੀਉ। ਮਾਇਆ ਮੋਹ ਬਿਖਮ ਹੈ ਭਾਰੀ, ਕਿਉ ਤਰੀਐ ਦੁੱਤਰ ਸੰਸਾਰੀ। ਸਤਿਗੁਰ ਬੋਹਿਥ ਦੇ ਪ੍ਰਭ ਸਾਚਾ, ਜਪ ਹਰ ਹਰ ਪਾਰ ਲੰਘਾਵੈ ਜੀਉ।
ਜਪ ਨਹੀਂ ਕਹਿਣਾ, ਜਪ ਦਾ ਅਰਥ ਖਾਣਾ ਹੋ ਜਾਂਦਾ ਹੈ, ਜਪ ਦਾ ਅਰਥ ਚਿੰਤਨ ਹੈ। ਜਪ ਹਰ ਹਰ ਪਾਰ ਲੰਘਾਵੈ ਜੀ, ਉਹ ਪਹਿਲਾਂ ਵੀ ਦੱਸਿਆ ਸੀ, ਜਪੀਐ ਨਾਮ ਜਪੀਐ ਅੰਨ, ਉੱਥੇ ਵੀ ਪਹਿਲਾ ਪਦ ਜਪੀਐ ਪੋਲਾ ਹੈ ਆਸਾ ਰਾਗ 'ਚ, ਦੂਸਰਾ ਜਪੀਐ ਖਾਣ ਦਾ ਵਾਚਕ ਹੈ ਉਹ।
ਗੋਂਡ ਰਾਗ।
ਤੂੰ ਸਰਬੱਤਰ ਤੇਰਾ ਸਭ ਕੋਈ, ਜੋ ਤੂੰ ਕਰਹਿ ਸੋਈ ਪ੍ਰਭ ਹੋਈ।
ਹਾਂ, ਗੋਂਡ ਰਾਗ 'ਚ।
ਜਨ ਨਾਨਕ ਗੁਣ ਗਾਵੈ ਬੇਚਾਰਾ, ਹਰ ਭਾਵੈ ਹਰ ਥਾਇ ਪਾਵੈ ਜੀਉ।
ਮਾਰੂ ਮਹੱਲਾ ਚੌਥਾ। ਹਰ ਹਰ ਨਾਮ ਜਪਹੁ ਮਨ ਮੇਰੇ, ਸਭ ਕਿਲ ਵਿਖ ਕਾਟੈ, ਸਭ ਕਿਲ ਵਿਖ ਕਾਟੈ ਹਰ ਤੇਰੇ।
ਹਾਂ ਹਾਂ, ਸਭ ਕਿਲਵਿਖ ਕਾਟੈ ਹਰ ਤੇਰੇ।
ਹਰ ਧਨ ਰਾਖਹੁ ਹਰ ਧਨ ਸੰਚਹੁ, ਹਰ ਚਲਦਿਆਂ ਨਾਲ ਸਖਾਈ ਜੀਉ। ਜਿਸਨੂੰ ਕਿਰਪਾ ਕਰੇ ਸੋ ਧਿਆਵੈ, ਨਿਤ ਹਰ ਜਪ ਜਪੈ, ਨਿਤ ਹਰ ਜਪ ਜਾਪੈ, ਜਪ ਹਰ ਸੁਖ ਪਾਵੈ।
ਜਾਪੈ। ਹਾਂਜੀ, ਨਿਤ ਹਰ ਜਪ ਜਾਪੈ, ਇੱਥੇ ਵਿਸਰਾਮ ਹੈ। ਜਪ ਹਰ ਸੁਖ ਪਾਵੈ।
ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਈ ਜੀਉ।
ਹਰ ਹਰ ਇਕੱਠਾ ਨਹੀਂ ਕਹਿਣਾ, ਜਪ ਹਰ ਹਰ ਪਾਰ ਲੰਘਾਈ ਜੀਉ।
ਰਹਾਉ। ਨਿਰਭਉ ਨਿਰੰਕਾਰ ਸਤ ਨਾਮ,
ਹਾਂ, ਨਿਰੰਕਾਰ ਪਦ ਤੇ ਵਿਸਰਾਮ ਹੈ।
ਜਗ ਮਹਿ ਸ੍ਰੇਸ਼ਟ ਊਤਮ ਕਾਮ। ਦੁਸ਼ਮਨ ਦੂਤ
ਜਗ ਮਹਿ ਤੇ ਵਿਸਰਾਮ ਲਾ ਦਿਓ। ਜਗ ਮਹਿ ਸ੍ਰੇਸ਼ਟ ਊਤਮ ਕਾਮ।
ਜਗ ਮਹਿ ਸ੍ਰੇਸ਼ਟ ਊਤਮ ਕਾਮ। ਦੁਸ਼ਮਨ ਦੂਤ ਜਮ ਕਾਲ ਠੇਹ ਮਾਰੋ, ਹਰ ਸੇਵਕ ਨੇੜ ਨਾ ਜਾਈ ਜੀਉ।
ਜਿਸ ਉਪਰ ਹਰ ਕਾ ਮਨ ਮਾਨਿਆ।
ਉੱਪਰ ਹੈ, ਔਂਕੜ ਲੱਗੀ ਹੈ। ਜਿਸ ਉੱਪਰ ਹਰ ਕਾ ਮਨ ਮਾਨਿਆ।
ਜਿਸ ਉੱਪਰ ਹਰ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਸਭ ਮਹਿ ਏਕ ਨਿਰੰਜਨ ਕਰਤਾ, ਸਭ ਕਰ ਕਰ ਵੇਖੈ ਆਪਣੇ ਚਲਤਾ।
ਹਾਂ, ਚਲਤਾ ਉਚਾਰਨ ਕਰਨਾ, ਚਲ ਚਲਤਾ ਨਹੀਂ ਕਹਿਣਾ।
ਜਿਸ ਹਰ ਰਾਖੈ ਤਿਸ ਕੌਣ ਮਾਰੈ, ਜਿਸ ਕਰਤਾ ਆਪ ਛਡਾਈ ਜੀਉ।
ਜਿਸ ਕਰਤਾ ਆਪ ਛਡਾਈ ਜੀਉ।
ਹਉ ਆਨ ਦਿਨ ਨਾਮ ਲਈ ਕਰਤਾਰੇ।
ਹਾਂਜੀ, ਹਉ ਆਨ ਦਿਨ, ਇੱਥੇ ਵਿਸਰਾਮ ਹੈ। ਨਾਮ ਲਈ ਕਰਤਾਰੇ।
ਜਿਨ ਸੇਵਕ ਭਗਤ ਸਭੇ ਨਿਸਤਾਰੇ। ਦਸ ਅੱਠ ਦਸ ਅੱਠ ਚਾਰ ਵੇਦ ਸਭ ਪੁੱਛੋ।
ਦਸ ਅੱਠ ਚਾਰ ਵੇਦ ਸਭ ਪੁੱਛੋ।
ਚਾਰ
ਦਸ ਕਸ ਕੇ ਨਹੀਂ ਬੋਲਣਾ। ਦਸ ਅੱਠ ਚਾਰ ਵੇਦ ਸਭ ਪੁੱਛੋ।
ਦਸ ਅੱਠ ਚਾਰ ਵੇਦ ਸਭ ਪੁੱਛੋ, ਜਨ ਨਾਨਕ ਨਾਮ ਛਡਾਈ ਜੀਉ।
ਮਾਰੂ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਡਰਪੈ ਧਰਤ ਆਕਾਸ ਨਖਿਅਤਰਾ।
ਨਖੇਤਰਾ ਨੰਨੇ ਨੂੰ ਨਹੀਂ ਲਾਉਣੀ, ਖੱਖੇ ਨੂੰ ਸਿਹਾਰੀ ਲਾ ਕੇ ਨਖੇਤਰਾ ਉਚਾਰਨ ਕਰਨਾ। ਡਰ ਪੈ ਧਰਤ ਆਕਾਸ ਨਖੇਤਰਾ।
ਸਿਰ ਉਪਰ ਅਮਰ ਕਰਾਰਾ। ਪੌਣ ਪਾਣੀ ਬੈਸੰਤਰ ਡਰਪੈ, ਡਰਪੈ ਇੰਦਰ ਵਿਚਾਰਾ।
ਡਰ ਪੈ ਇੰਦਰ ਵਿਚਾਰਾ।
ਏਕਾ ਨਿਰਭਉ ਬਾਤ ਸੁਨੀ, ਸੋ ਸੁਖੀਆ ਸੋ ਸਦਾ ਸੁਹੇਲਾ। ਜੋ ਗੁਰ ਮਿਲ ਗਾਏ ਗੁਨੀ। ਰਹਾਉ। ਦੇਹ ਧਾਰ ਅਰ ਦੇਵਾ ਡਰਪਹਿ, ਸਿਧ ਸਾਧਕ ਡਰ ਮੋਇਆ। ਲੱਖ ਚੌਰਾਸੀ ਮਰ ਮਰ ਜਨਮੇ।
ਲੱਖ ਲੱਖ ਚੌਰਾਸੀ ਮਰ ਮਰ ਜਨਮੇ।
ਲੱਖ ਚੌਰਾਸੀ ਮਰ ਮਰ ਜਨਮੇ, ਫੇਰ ਫਿਰ ਜੋਨੀ ਜੋਇਆ। ਰਾਜਸ ਸਾਤਕ ਤਾਮਸ ਡਰਪਹਿ।
ਰਾਜਸ ਸਾਤਕ ਤਾਮਸ ਡਰ ਪਹਿ।
ਕੇਤੇ ਰੂਪ ਉਪਾਇਆ, ਛਲ ਬਪਰੀ ਇਹ ਕੌਲਾ ਡਰਪੈ।
ਛਾਲ ਪੋਲਾ ਬੋਲਣਾ, ਕੌਲਾ ਵੀ ਪੋਲਾ ਬੋਲਣਾ, ਕੌਲਾ ਨਹੀਂ ਕਹਿਣਾ, ਕੌਲਾ। ਛਾਲ ਬਪੁਰੀ ਇਹ ਕੌਲਾ ਡਰ ਪੈ।
ਛਲ ਬਪੁਰੀ ਇਹ ਕੌਲਾ ਡਰਪੈ।
ਕੌਲਾ ਐ ਨਹੀਂ, ਲਾਲਾ ਨਹੀਂ ਬੋਲਣਾ, ਕੌਲਾ, ਕੌਲਾ ਪੋਲਾ।
ਛਲ ਬਪੁਰੀ ਇਹ ਕੌਲਾ ਡਰਪੈ, ਆਤ ਡਰਪੈ ਧਰਮ ਰਾਇਆ। ਸਗਲ ਸਮੱਗਰੀ ਡਰਹਿ ਵਿਆਪੀ, ਬੇਨ ਡਰ ਕਰਣੈ ਹਾਰਾ।
ਹਾਂ, ਬਿਨ ਡਰ ਕਰਣੈ ਹਾਰਾ।
ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹ ਦਰਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।